ਸੀਐਮ ਸਾਹਿਬ ਦੀ ਤਬੀਅਤ ਹੁਣ ਬਿਲਕੁਲ ਠੀਕ ਹੈ ਔਰ ਮੇਰੇ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਦੋਸਤਾਂ ਨਾਲ, ਸਾਰਿਆਂ ਨਾਲ ਗੱਲ ਹੋਈ ਹੈ ਜਿਹੜੇ ਉਹਨਾਂ ਦੇ ਕੋਲ ਸੀਗੇ, ਔਰ ਉਹਨਾਂ ਨੇ ਦੱਸਿਆ ਵੀ ਹੁਣ ਬਹੁਤ ਇੰਪਰੂਵਮੈਂਟ ਹੈ ਔਰ ਕਾਫੀ ਹੱਦ ਤੱਕ ਠੀਕ ਹੈ।
ਅੱਛਾ, ਤੇ ਦੂਜੇ ਪਾਸੇ ਹੁਣ ਅਗਰ ਪੰਜਾਬ ਦੀ ਸਿਆਸਤ ਦੀ ਗੱਲ ਕਰਦੇ ਹਾਂ ਤੇ ਇਸ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਦੇਖਿਆ ਜਾ ਰਿਹਾ ਬੜਾ ਉਥਲ ਪੁਥਲ ਦੇਖੀ ਜਾ ਰਹੀ ਹੈ।
ਹੁਣ ਪੰਜਾਬ ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕੋਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਕੀ ਕਿਆਸ ਲਗਾਏ ਜਾ ਰਹੇ ਨੇ ਕਿ ਸੀਐਮ ਸਾਹਿਬ ਜਿਹੜੇ ਬਦਲ ਕੇ ਕੁਲਤਾਰ ਸੰਧਵਾਂ ਜੀ ਨੂੰ ਅੱਗੇ ਲਿਆਇਆ ਜਾ ਸਕਦਾ। ਲੱਗ ਰਿਹਾ ਕਿ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ?
ਦੇਖੋ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸੀਐਮ ਹੈ ਔਰ ਇਹ ਰਾਜਨੀਤਿਕ ਕਿਆਸ ਹੁੰਦੇ ਆ, ਇਹ ਲੱਗਦੇ ਰਹਿਣੇ।
ਤੇ ਜੇਕਰ ਸੰਧਵਾਂ ਸਾਹਿਬ ਨੂੰ ਅੱਗੇ ਲਿਆਇਆ ਜਾਂਦਾ ਤੇ ਤੁਹਾਨੂੰ ਲੱਗ ਰਿਹਾ ਕਿ ਪੰਜਾਬ ਦੀ ਸਿਆਸਤ ਦਾ ਮੋੜ ਕੀ ਹੋਏਗਾ?
ਦੇਖੋ, ਇਹਦੇ ਵਿੱਚ ਮੈਂ ਕੋਈ ਗੱਲ ਨਹੀਂ ਕਰਾਂਗਾ ਸਿਆਸਤ, ਕਿਉਂਕਿ ਮਾਨਯੋਗ ਮੁੱਖ ਮੰਤਰੀ ਜੀ ਸੀਐਮ ਹੈ ਭਗਵੰਤ ਮਾਨ ਜੀ।
ਅਗਰ ਗੱਲ ਕਰੀਏ ਜਿਹੜਾ ਤੁਹਾਡਾ ਮਹਿਕਮਾ ਸੀਗਾ, ਮਹਿਕਮਾ ਦੇ ਕੇ ਹੁਣ ਹਰਦੀਪ ਮੁੰਡਿਆ ਜੀ ਨੂੰ ਦਿੱਤਾ ਗਿਆ, ਤੇ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਕਈ ਜਿਹੜੇ ਤੁਹਾਡੇ ਹੀ ਪਾਰਟੀ ਦੇ ਕਈ ਉਹਨਾਂ ਦੇ ਖਿਲਾਫ ਬੋਲਦੇ ਪਏ ਨਜ਼ਰ ਆ ਰਹੇ ਨੇ, ਜਿੱਦਾਂ ਗੋਗੀ ਜੀ ਨੇ ਕਿਹਾ ਕਿ ਉਹ ਹਜੇ ਹਨੀਮੂਨ ਪੀਰੀਅਡ ਤੇ ਚੱਲ ਰਹੇ ਨੇ। ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਤੇ ਹਜੇ ਕੁਛ ਨਹੀਂ ਕਿਹਾ ਜਾ ਸਕਦਾ ਕਿਉਂਕਿ ਹਜੇ ਉਹ ਹਨੀਮੂਨ ਪੀਰੀਅਡ ਦੇ ਵਿੱਚ ਹੈ।
ਨਹੀਂ, ਦੇਖੋ, ਪਾਰਟੀ ਨੇ ਮੰਤਰੀ ਬਣਾਉਣੇ ਹੁੰਦੇ ਆ, ਪਾਰਟੀ ਦੇ ਫੈਸਲੇ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਪਾਰਟੀ ਨੇ ਜਿਹਨੂੰ ਬਣਾਇਆ ਉਹਦਾ ਆਨਰ ਕਰਨਾ ਪੈਂਦਾ ਔਰ ਨਵੇਂ ਆਦਮੀ ਨੂੰ ਅਗਰ ਪਾਰਟੀ ਕੰਮ ਦਿੰਦੀ ਹੈ, ਕੋਈ ਉਹਦੇ 'ਚ ਬੁਰੀ ਗੱਲ ਨਹੀਂ ਹੁੰਦੀ, ਮੈਂ ਤਾਂ ਇਹ ਕਹਾਂਗਾ। ਔਰ ਪਾਰਟੀ ਦੇ ਫੈਸਲੇ ਨਾਲ ਨਾਲ ਲੈਣਾ ਚਾਹੀਦਾ, ਕਿਉਂਕਿ ਸਾਨੂੰ ਵੀ ਪਾਰਟੀ ਨੇ ਐਮਐਲਏ ਦੀ ਟਿਕਟ ਦਿੱਤੀ, ਪਬਲਿਕ ਨੇ ਹੁਸ਼ਿਆਰਪੁਰ ਦੇ ਨੇ ਐਮਐਲਏ ਬਣਾਇਆ, ਪਾਰਟੀ ਨੇ ਮੰਤਰੀ ਪਦ ਦਿੱਤਾ 2.5 ਸਾਲ ਉਹਨਾਂ ਨੇ। ਔਰ ਜੇ ਪਾਰਟੀ ਜੋ ਫੈਸਲਾ ਲਵੇ, ਉਹਨਾਂ ਨਾਲ ਚੱਲਣਾ ਪੈਂਦਾ।
ਅਗਰ ਗੱਲ ਕਰੀਏ ਸਰ, ਬੁੱਢੇ ਨਾਲੇ ਨੂੰ ਲੈ ਕੇ ਸਿਆਸਤ ਬੜੀ ਭਖੀ ਹੋਈ ਹੈ।
ਜੀ।
ਔਰ ਗੁਰਪ੍ਰੀਤ ਗੋਗੀ ਜੀ ਨੇ ਆਪਣਾ ਨੀਂਹ ਪੱਥਰ ਤੱਕ ਉਖਾੜਤਾ ਸੀਗਾ ਤੇ ਉਸ ਸਮੇਂ ਵੀ ਕਾਫੀ ਜਿਹੜਾ ਬਵਾਲ ਜਿਹੜਾ ਮਚਿਆ ਸੀ ਸਿਆਸਤ ਦੇ ਵਿੱਚ।
ਮੈਂ ਕਹਿੰਦਾ ਵੀ ਜੇ ਬੁੱਢੇ ਨਾਲੇ ਵਰਗੇ ਜਿਹੜੇ ਪ੍ਰੋਜੈਕਟ ਹੈ, ਸਾਡੀ ਅਫਸਰਸ਼ਾਹੀ ਜਿਹੜੀ ਹੈ, ਇਹਨਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਵੀ ਇਹ ਜਿਹੜਾ ਕੰਮ ਕੋਈ ਛੇੜਦੇ, ਇਹਨਾਂ ਨੂੰ ਅੰਜਾਮ ਤੱਕ ਕਿਉਂ ਨਹੀਂ ਪਹੁੰਚਦਾ। ਇਹਨਾਂ ਦੀ ਜਿਹੜੀ ਇਹ ਮੈਂ ਕਹਿੰਦਾ ਜਿਹੜੀ ਕਾਰਸਤਾਨੀ ਹੈ ਸਾਰੀ, ਜਿਹੜਾ ਵੀ ਮਹਿਕਮਾ ਉਹਨਾਂ ਡੀਲ ਕਰ ਰਿਹਾ ਸੀ, ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਅਗਰ ਉਹਦੇ ਲਈ ਫੰਡਸ ਜਾਰੀ ਹੋਏ ਆ, ਉਹ ਕੰਮ ਕਿਉਂ ਕੰਪਲੀਟ ਨਹੀਂ ਹੋ ਰਿਹਾ। ਉਹਦਾ ਇੱਕ ਕੰਮ ਦਾ ਟਾਈਮ ਪੀਰੀਅਡ ਫਿਕਸ ਹੁੰਦਾ।
ਬਿਲਕੁਲ। ਤੇ ਅਗਰ ਗੱਲ ਕਰੀਏ ਸਰ, ਬੁੱਢਾ ਨਾਲਾ ਜਿਹੜਾ ਨਿਕਲਦਾ ਪਿਆ ਬਾਕੀ ਹੋਰ ਐਮਐਲਏ ਦੇ ਇਲਾਕੇ ਤੋਂ ਗੁਜ਼ਰ ਕੇ ਫਿਰ ਗੋਗੀ ਦੇ ਏਰੀਏ ਤੱਕ ਪਹੁੰਚਦਾ। ਕਾਲੇ ਪਾਣੀ ਦੀ ਗੱਲ ਕਰਦੇ ਆ ਸਰ, ਜਦੋਂ ਕੋਵਿਡ ਹੋਇਆ ਸੀ ਤੇ ਪਾਣੀ ਚਿੱਟਾ ਹੋ ਗਿਆ ਸੀ ਪੂਰੀ ਤਰ੍ਹਾਂ, ਬੁੱਢਾ ਦਰਿਆ ਬਿਲਕੁਲ ਵਾਈਟ ਹੋ ਗਿਆ ਸੀਗਾ ਔਰ ਲੋਕਾਂ ਨੇ ਕੋਈ ਸ਼ਾਂਤੀ ਮਹਿਸੂਸ ਕੀਤੀ ਸੀ। ਤੇ ਹੁਣ ਤੁਸੀਂ ਕੀ ਮੰਨ ਕੇ ਚੱਲਦੇ ਹੋ?
ਦੇਖੋ, ਐਨਵਾਇਰਮੈਂਟ ਮਹਿਕਮੇ ਨੂੰ ਇਹ 'ਤੇ ਸਖਤੀ ਨਾਲ ਕੰਮ ਕਰਨਾ ਚਾਹੀਦਾ। ਬੁੱਢਾ ਨਾਲਾ ਕਿਉਂ ਗੰਦਾ ਹੋਣਾ, ਇੱਥੇ ਕੰਮ ਹੋਣਾ ਚਾਹੀਦਾ। ਔਰ ਜਿਹੜੇ ਐਮਐਲਏ ਸਾਹਿਬਾਨ ਆ, ਦੇਖੋ ਸਾਡੇ ਕੋਲ ਪਬਲਿਕ ਨੇ ਐਮਐਲਏ ਕੋ ਆਉਣਾ, ਤੇ ਉਹ ਫਿਰ ਐਮਐਲਏ ਨੂੰ ਪਬਲਿਕ ਦੇ ਹਿਸਾਬ ਦੇ ਨਾਲ ਉਹਨਾਂ ਦੇ ਹਿੱਤ ਦੀ ਗੱਲ ਵੀ ਕਈ ਵਾਰ ਕਰਨੀ ਪੈਂਦੀ ਹੈ। ਤਾਂ ਮੈਂ ਇਹ 'ਚ ਗੋਗੀ ਦਾ ਉਹ ਨਹੀਂ ਸਮਝਦਾ, ਮੈਂ ਇਹ 'ਚ ਅਫਸਰਾਂ ਦਾ ਕਸੂਰ ਸਮਝਦਾ।
ਅਫਸਰ ਜ਼ਿਆਦਾ, ਮਤਲਬ ਕਹਿਣ ਦਾ ਮਤਲਬ ਤੁਹਾਡੇ ਹਿਸਾਬ ਨਾਲ ਵੀ ਅਫਸਰਸ਼ਾਹੀ ਭਾਰੀ ਹੈ।
ਅਫਸਰਸ਼ਾਹੀ ਭਾਰੀ ਤਾਂ ਨਹੀਂ ਮੈਂ ਕਹਿ ਸਕਦਾ, ਲੇਕਿਨ ਕਿਸੇ ਕੇਸਾਂ ਦੇ ਵਿੱਚ ਅਫਸਰਸ਼ਾਹੀ ਜਿਹੜੀ ਹੈ ਉਹ ਨਲਾਇਕ ਸਿੱਧ ਹੁੰਦੀ ਹੈ।
ਤੇ ਹੁਣ ਤੁਹਾਨੂੰ ਕੀ ਲੱਗ ਰਿਹਾ ਕਿ ਕਾਲਾ ਪਾਣੀ ਨੂੰ ਲੈ ਕੇ ਹੁਣ ਕਈ ਜਿਹੜੀ ਹੈਗੀਆਂ ਨੇ, ਜਿਹੜੀ ਸਿਆਸੀ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ, ਜਾਂ ਲੱਖਾ ਸਿਧਾਣਾ ਦੀ ਸੰਸਥਾ ਹੈ, ਹੋਰ ਕਈ ਸੰਸਥਾਵਾਂ ਨੇ, ਉਹ ਬੰਦ ਲਾਉਣ ਦੀ ਗੱਲ ਕਰ ਰਹੇ ਨੇ ਉਹ, ਲੇਕਿਨ ਹਜੇ ਉਹਨਾਂ ਨੇ ਕਲੀਅਰ ਨਹੀਂ ਕੀਤਾ ਕਿ ਕਿੱਥੇ ਲਾਉਣਾ ਹੈ। ਲੇਕਿਨ ਹੁਣ ਤੁਹਾਨੂੰ ਕੀ ਲੱਗ ਰਿਹਾ ਕਾਲੇ ਪਾਣੀ?
ਉਹ ਕਹਿੰਦੇ ਸਰਕਾਰਾਂ ਤੋਂ ਕੰਮ ਨਹੀਂ ਹੋ ਰਿਹਾ ਕਿ ਆਪਾਂ ਬੰਦ ਲਾ ਕੇ ਕਰਕੇ ਦਿਖਾਵਾਂਗੇ ਸਰਕਾਰ ਦੇ।
ਨਹੀਂ, ਬੰਨ ਲਾਉਣ ਦੀ ਕੁਝ ਨਹੀਂ।
ਹਾਂਜੀ।
ਦੇਖੋ, ਜਿਹੜੀਆਂ NGOs ਆ, ਜਿੰਨਾ ਅੱਗੇ ਕੰਮ ਨਾਲ ਕਰਦੀਆਂ ਰਹਿੰਦੀਆਂ, ਆਪਾਂ ਨੂੰ ਪੋਜ਼ੀਟਿਵ ਕੰਮ ਕਰਨਾ ਚਾਹੀਦਾ। ਜਿਹਨੇ ਵੀ ਕਰਨਾ ਪੋਜ਼ੀਟਿਵ ਕੰਮ ਕਰੇ, ਨਾਲ ਆ ਕੇ ਕਰਨਾ ਚਾਹੀਦਾ।
ਇੱਕ ਐਮਪੀ
ਪੋਜ਼ੀਟਿਵ ਕਿੱਦਾਂ ਹੋਏਗਾ ਸਰ, ਕਿਉਂਕਿ ਲਗਾਤਾਰ ਕਾਲੇ ਪਾਣੀ ਦੀ ਸਮੱਸਿਆ ਜਿਹੜੀ ਹੈ ਲੁਧਿਆਣੇ ਤੋਂ।
ਨਹੀਂ, ਕਾਲੇ ਪਾਣੀ ਸਮੱਸਿਆ ਜਿਹੜੀ ਬਿਲਕੁਲ ਆਪਾਂ ਇਹਦੀ ਗੱਲ ਹੁਣ ਲਗਾਤਾਰ ਕਰਾਂਗੇ, ਕੋਈ ਇੱਦਾਂ ਦੀ ਗੱਲ ਨਹੀਂ। ਲੇਕਿਨ ਇਹਦੇ 'ਤੇ ਜਿਹੜੇ ਅਫਸਰਸ਼ਾਹੀ ਹੈ ਉਹ ਜ਼ਿੰਮੇਵਾਰ ਆ, ਉਸ ਅਫਸਰ ਜਿਹੜੇ ਜ਼ਿੰਮੇਵਾਰ ਬੰਦੇ ਆਫੀਸਰ ਆ, ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਕਰਨ ਦੀ ਸਰਕਾਰ ਨੂੰ ਵੀ ਕਹਾਂਗੇ।
ਇੱਕ ਐਮਪੀ ਰਾਜਾ ਵੜਿੰਗ ਜੀ ਨੇ ਕਿਹਾ।
ਕਿਉਂਕਿ ਪੋਲੀਟੀਕਲ ਆਦਮੀ ਜਿਹੜੇ ਹੈ ਨਾ ਜੀ, ਉਹ ਹੋਰ ਪਬਲਿਕ ਲਾਈਫ ਵੀ ਬਿਜ਼ੀ ਹੁੰਦੇ, ਜ਼ਿੰਮੇਵਾਰੀ ਅਫਸਰਾਂ ਨੇ ਇੰਪਲੀਮੈਂਟ ਕਰਨਾ ਹੁੰਦਾ। ਤੇ ਅਸੀਂ ਕਿਸੇ ਦੇ ਸਰਕਾਰ ਸਾਰੀਆਂ ਜ਼ਿੰਮੇਵਾਰੀਆਂ ਸਰਕਾਰ ਹੀ ਨਿਭਾਉਂਦੀ, ਚ ਕੁਛ ਸਰਕਾਰ ਦੇ ਨਾਂ 'ਤੇ ਹੁੰਦੀਆਂ, ਲੇਕਿਨ ਉਹਨਾਂ ਜ਼ਿੰਮੇਵਾਰ ਅਫਸਰਾਂ ਨੂੰ ਜ਼ਰੂਰ ਦੰਡਿਤ ਕਰਾਂਗੇ।
ਕੱਲ੍ਹ ਵੀ ਡਾਈਂਗ ਐਸੋਸੀਏਸ਼ਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਜਿੰਨੇ ਵੀ ਡਾਈਂਗ ਯੂਨਿਟਸ ਹੈਗੇ ਨੇ ਲੁਧਿਆਣਾ ਸ਼ਹਿਰ ਤੋਂ ਨਿਕਲਦੇ, ਉਹ ਕਹਿੰਦੇ ਕਿ ਗੋਗੀ ਜੀ ਨੇ ਕੱਲ੍ਹ ਵੀ ਉਹਨਾਂ ਨੂੰ ਹੀ ਜ਼ਿੰਮੇਵਾਰ ਠਹਿਰਾਇਆ।
ਹਾਂ,
ਉਹ ਬੁੱਢੇ ਨਾਲੇ 'ਤੇ ਲੈ ਕੇ ਜਾਂਦੇ ਨੇ ਔਰ ਉੱਥੇ ਦਿਖਾਉਂਦੇ ਨੇ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਹੈਗਾ ਗੰਧਲਾ ਹੁੰਦਾ ਪਿਆ।
ਨਹੀਂ, ਦੇਖੋ, ਸਾਨੂੰ ਐਜ਼ ਏ ਇੰਡਸਟਰੀਅਲਿਸਟ ਔਰ ਅਸੀਂ ਉਦਯੋਗਪਤੀ ਹਾਂ, ਅਸੀਂ ਉਹਨੂੰ ETP plant ਨੂੰ ਆਪਣੇ ਚਲਾਉਣਾ, ਉਹਨੂੰ ਬਕਾਇਦਾ ਸਾਡੇ ਤੇ ਜ਼ਿੰਮੇਵਾਰੀ ਹੁੰਦੀ। ਅਗਰ ਗੰਗਾ ਗੰਦੀ ਹੁੰਦੀ ਹੈ, ਜਮਨਾ ਗੰਦੀ ਹੁੰਦੀ ਹੈ, ਤਾਂ ਉਹਦਾ ਜ਼ਿੰਮੇਵਾਰ ਕੌਣ ਆ? ਅਸੀਂ ਰਸਤੇ ਸਿੱਟਦੇ ਜਾਂਦੇ, ਸਿੱਟਦੇ ਜਾਂਦੇ ਹਾਂ। ਸੋ ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਲੋਕਾਂ ਨੂੰ ਵੀ, ਚਾਹੇ ਕੋਈ ਬੰਦਾ ਜਿਹਦਾ ਕਾਰੋਬਾਰ ਵੀ ਹੈ, ਉਹਨੂੰ ਵੀ ਸੋਚਣਾ ਚਾਹੀਦਾ। ਮੈਂ ਤਾਂ ਇਹ ਕਹਾਂਗਾ, ਉਹ 'ਤੇ ਮੈਂ ਜ਼ਿੰਮੇਵਾਰ ਕਿਸੇ ਨੂੰ ਕੋਈ ਕਾਰੋਬਾਰੀ ਆਦਮੀ ਨੇ ਕਾਰੋਬਾਰ ਕਰਨਾ, ਲੇਕਿਨ ਉਹਦਾ ਹੱਲ ਵੀ ਉਹਨੂੰ ਕਰਨਾ ਪੈਣਾ ਤਾਂ ਕਿ ਉਹਦਾ ਨੁਕਸਾਨ ਕਿਸੇ ਨੂੰ, ਬੁੱਢੇ ਨਾਲੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਇਹ ਵੀ ਮੈਂ ਚਾਹੁੰਦਾ।
ਇੱਕ ਐਮਪੀ ਰਾਜਾ ਵੜਿੰਗ ਜੀ ਨੇ ਕਿਹਾ ਕਿ ਸਾਰੇ ਪਾਰਟੀ ਤੋਂ ਉੱਠ ਕੇ ਸਭ ਨੂੰ ਇਕੱਠੇ ਹੋ ਕੇ ਇਸ ਮੁੱਦੇ ਲਈ ਅੱਗੇ ਆਉਣਾ ਚਾਹੀਦਾ ਹੈ ਬੁੱਢੇ ਨਾਲੇ।
ਬਿਲਕੁਲ, ਇਹ ਜਿਹੜੇ ਦੇਖੋ ਜਿੰਨੇ ਵੀ ਇਹ ਕਲੈਕਟਿਵ ਕੰਮ ਆ, ਮੈਂ ਕਹਿ ਸਕਦਾ ਕਲੈਕਟਿਵ ਦੇ ਵਿੱਚ ਪਾਰਟੀਆਂ ਦਾ ਮੈਟਰ ਨਹੀਂ ਹੁੰਦਾ।
ਨੁਕਸਾਨ ਤਾਂ ਲੋਕਾਂ ਦਾ ਹੀ ਹੋ ਰਿਹਾ ਇਹਦੇ 'ਚ।
ਹਾਂ, ਲੋਕਾਂ ਦਾ ਨੁਕਸਾਨ ਹੋ ਰਿਹਾ ਜੀ ਇਹ 'ਚ। ਇਹਦੇ 'ਚ ਸਾਰਿਆਂ ਨੂੰ ਮੈਂ ਤਾਂ ਕਹਿੰਦਾ ਪੂਰੇ ਲੁਧਿਆਣੇ ਨੂੰ ਬਹਿਣਾ ਚਾਹੀਦਾ ਇਹਦੇ ਵਿੱਚ ਆ ਕੇ, ਇਹਦੇ ਹੱਲ ਦੇ ਲਈ ਆ ਕੇ।
ਤੇ ਹੁਣ ਲੱਗ ਰਿਹਾ ਕਿ ਸਰ ਜੇਕਰ ਜੇ ਭਾਗ ਦੌੜ ਦੀ ਹੈਗੀ ਹੈ, ਜੇ ਮੁੱਖ ਮੰਤਰੀ ਸਾਹਿਬ ਨੇ ਇੱਕ ਟੀਮ ਗਠਿਤ ਕੀਤੀ ਹੈ, ਲੇਕਿਨ ਉਹ ਟੀਮ ਨੇ ਵੀ ਹਜੇ ਕੋਈ ਚਾਨਣਾ ਨਹੀਂ ਕਲੀਅਰ ਕੀਤਾ।
ਜਲਦ ਉਹ ਟੀਮ ਆਪਣੀ ਰਿਪੋਰਟ ਦੇਵੇਗੀ, ਉੱਤੇ ਕੰਮ ਕਰਾਂਗੇ, ਉਹ ਟੀਮ ਦੇ ਕੰਮ ਕਰਾਵਾਂਗੇ, ਇੱਦਾਂ ਦੀ ਕੋਈ ਗੱਲ ਨਹੀਂ।
ਹੁਣ ਜਿੰਪਾ ਜੀ ਕੀ ਕਰਨਗੇ, ਅਗਲਾ ਸਟੈਪ ਕੀ ਹੈ ਜਿੰਪਾ ਜੀ?
ਜਿੰਪਾ ਜੀ ਅੱਗੇ ਵੀ ਪਬਲਿਕ ਲਈ ਕੰਮ ਕਰ ਰਹੇ ਸੀ ਜ਼ਮੀਨ ਦੇ ਉੱਤੇ, 2.5 ਸਾਲ ਵੀ ਪਬਲਿਕ ਲਈ ਕੀਤਾ, ਪਬਲਿਕ ਦੇ ਵਿੱਚ ਜਾ ਕੇ ਕੀਤਾ, 25,000 ਤੋਂ ਜ਼ਿਆਦਾ ਲੋਕਾਂ ਨਾਲ ਬਹਿ ਕੇ ਕੰਮ ਕੀਤਾ, ਆਪਣੇ ਆਫਿਸ 'ਚ ਵੀ ਬਹਿ ਕੇ ਕੀਤਾ, ਪੰਜਾਬ ਸਰਕਾਰ ਲਈ ਵੀ ਕੀਤਾ। ਪਾਰਟੀ ਜਿਹੜੀ ਜ਼ਿੰਮੇਵਾਰੀ ਦੇਵੇਗੀ ਉਹਨੂੰ ਕਰਦੇ ਰਵਾਂਗੇ, ਨਿਭਾਉਂਦੇ ਰਵਾਂਗੇ।
ਤੇ ਹੁਣ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਪਾ ਜੀ ਇੱਕ ਵਾਰੀ ਫੇਰ ਐਕਟਿਵ ਹੋ ਕੇ ਦੁਬਾਰਾ ਫੇਰ?
ਨਹੀਂ, ਮੈਂ ਐਕਟਿਵ ਹਾਂ। ਮੇਰਾ ਤੁਸੀਂ ਉਸ ਤੋਂ ਜਿਸ ਦਿਨ ਦੇ ਬਾਅਦ ਦੇਖ ਸਕਦੇ, ਮੈਂ ਜ਼ਿਆਦਾ ਐਕਟਿਵ ਤੁਹਾਨੂੰ ਨਜ਼ਰ ਆਵਾਂਗਾ। ਕੋਈ ਮੇਰਾ ਸੋਸ਼ਲ ਮੀਡੀਆ ਪਲੇਟਫਾਰਮ ਚੈੱਕ ਕਰ।
ਅੱਛਾ, ਗੁਰਪ੍ਰੀਤ ਗੋਗੀ ਜੀ ਠੀਕ ਨੇ ਹਰ ਪਾਸੋਂ, ਜਿਹੜੇ ਜਿਹੜੇ ਉਹ ਲੜਾਈ ਲੜ ਰਹੇ ਨੇ ਆਪਣੇ ਬੁੱਢੇ
ਬੁੱਢੇ ਨਾਲੇ ਲੈ।
ਨਹੀਂ, ਉਹ ਬਿਲਕੁਲ ਠੀਕ ਹੈ। ਮੇਰੀ ਗੱਲ ਸਮਝੋ, ਲੜਾਈ ਜਿਹੜੀ ਹੈ ਉਹ ਉਹਦੇ 'ਚ ਅਫਸਰਾਂ ਦੀ ਨਲਾਇਕੀ ਹੈ, ਮੈਂ ਕਹਿ ਸਕਦਾ। ਗੋਗੀ ਜੀ ਦੀ ਆਪਣੀ ਲੜਾਈ ਬਿਲਕੁਲ ਠੀਕ ਹੈ, ਮੈਂ ਤਾਂ ਕਹਾਂਗਾ।
ਅੱਛਾ।
ਹਾਂ, ਮੈਂ ਉਹਦੇ ਨਾਲ ਹੈ, ਲੇਕਿਨ ਥੋੜ੍ਹਾ ਜਿਹਾ ਆਪਾਂ ਨੂੰ ਜਿਹੜੇ ਅਫਸਰਸ਼ਾਹੀ ਉਹਨਾਂ ਨੂੰ ਕੱਸਣਾ ਚਾਹੀਦਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।